ਹਾਥੀ ਪਿੰਡ ਹੀ ਆ ਜਾਣਾ ਵੈਸੇ ਆਪਣੇ ਕੋਲ ਹੀ ਉੱਥੇ। ਘੋੜੇ ਘੂੜੇ ਵਾਧੂ, ਸਾਰੇ ਘੋੜੇ ਘੂੜੇ ਪੁੱਤ ਨਾਲ ਹੀ ਆਉਣੇ ਆ। ਇੱਧਰ ਬਾਬਾ ਜੀ ਲਾ ਰਹੇ ਨੇ ਰਗੜਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਓਹੋ, ਜੁੱਟ ਪਰਾਂ ਜੋ ਡੰਡ ਲਾਤੀ ਏ। ਬਾਬਾ ਜੀ ਰਗੜਾ ਲਾ ਰਿਹਾ ਪੂਰੇ ਤਗੜੇ ਲੈਵਲ ਤੇ। ਇੱਧਰ ਮਹਾਰਾਜ ਦਾ ਪ੍ਰਕਾਸ਼ ਹੋਣ ਲੱਗਾ ਜੀ, ਇੱਧਰ ਪਾਲਕੀ ਸਾਹਿਬ ਚ ਹੋਣ ਲੱਗਾ। ਅੱਜ ਨਗਰ ਕੀਰਤਨ ਦਾ ਪਿੰਡ, ਕੱਲ੍ਹ ਮੇਲਾ ਮੇਨ।
ਮੈਂ ਬਾਜੀ ਲੈਣੀ।
ਬਾਜੀ ਵੀ ਲੈ ਲਈਂ ਪੁੱਤ, ਕੋਈ ਨਹੀਂ, ਮੱਥਾ ਟੇਕੀਏ ਪਹਿਲਾਂ, ਆ ਜਾਓ। ਪ੍ਰਕਾਸ਼ ਹੋ ਗਿਆ ਮਹਾਰਾਜ ਦਾ, 12-1 ਵਜੇ ਨਗਰ ਕੀਰਤਨ ਸ਼ੁਰੂ। ਜੋਟਾ ਨਗਰ ਕੀਰਤਨ ਵੇਖਣਾ ਜੇ? ਦੱਸਦੇ ਨਹੀਂ ਇਹ। ਡਰਦੇ ਕਿਉਂ ਨੇ ਵੀਡੀਓ ਤੋਂ ਸਾਲੇ, ਤੁਹਾਨੂੰ ਖਾ ਚੱਲੇ ਆ। ਹੱਦ ਹੋਈ ਤੁਹਾਡੇ ਵਾਲੀ। ਚਲੋ ਚੱਲੀਏ। ਇੱਧਰ ਪ੍ਰਕਾਸ਼ ਹੋ ਗਿਆ, ਇੱਧਰ ਮਹਾਰਾਜ ਪੰਜ ਪਿਆਰੇ ਵੀ ਤਿਆਰ ਹੋ ਗਏ ਜੀ, ਪੂਰੇ ਤਗੜੇ ਲੈਵਲ ਦੇ। ਚੱਲੀਏ। ਓ ਕੰਜਰੋ। ਹਾਂ, ਘੋੜੇ ਘੋੜੇ ਪੁੱਤ ਵਾਧੂ ਆਏ ਬਾਬਿਆਂ ਦੇ, ਬੜੇ ਜ਼ਿਆਦਾ। ਉਹ ਤੇ ਸ਼ਰਦਾਈ ਦਾ ਲੰਗਰ ਲੱਗਾ ਇੱਧਰ, ਇੱਧਰ। ਆ ਲੈ ਪੁੱਤ, ਐਸ ਵੀ ਤੇ ਵੇਖ ਲੈ ਮੇਲਾ ਜਿਹੜਾ ਵੇਖਣਾ ਹੁਣ। ਬਾਜੀ ਲੈ ਲਈਂ ਪੁੱਤ, ਮੇਲਾ ਕੱਲ੍ਹ ਤੱਕ ਆ ਜੇ। ਉਹ ਊਠ ਵੀ ਆ ਗਏ ਲੈ। ਐ ਸਹਿਜ ਊਠ ਵੀ ਵੇਖ ਲਓ। ਹਾਂ ਵੀ ਅੱਗੇ ਖਲੋਤਾ। ਕੀ ਹਾਲ? ਐਸ ਵੀ ਆ ਗਈ ਆ। ਹਾਂ, ਚੱਲੀਏ। ਊਠ ਵੇਖ ਲਿਆ ਨਾ, ਵੇਖ ਲਓ, ਤੁਹਾਨੂੰ ਸਭ ਕੁਝ ਵਿਖਾਤਾ ਮੈਂ, ਤੁਹਾਨੂੰ ਸਾਰਾ ਕੁਝ ਦਿਖਾਤਾ, ਵੇਖ ਲਓ। ਇਹ ਤਾਂ ਬਹੁਤ ਆਪਣੇ ਲਾਗੇ ਵੀ ਲੱਗਾ ਝੂਟਾ ਇਹੋ ਜਿਹਾ, ਵਾਧੂ ਲੱਗੇ ਆ। ਹੈਂ? ਝੂਟਾ ਬੜੇ ਵੱਡੇ ਲੱਗੇ। ਲਓ ਖਾਲਸਾ ਜੀ, ਨਗਰ ਕੀਰਤਨ ਪੈ ਤੋਰ ਆਏ ਹੋਏ। ਹੈਂ? ਹਾਂ ਜੀ ਪੁੱਤ, ਹਾਂ ਜੀ, ਐਲੀਫੈਂਟ ਪੁੱਤ, ਆ ਜਾਓ ਇੱਧਰ ਵਿਖਾਵਾਂ, ਇੱਥੇ ਆ ਜਾਓ। ਬਹਿਣਾ ਉੱਤੇ? ਉੱਤੇ ਬਹਿਣਾ, ਐਲੀਫੈਂਟ ਤੇ ਬਹਿਣਾ ਏ? ਬਹਿਣਾ ਏ? ਵਾਹ, ਤਗੜਾ ਲੈਵਲ ਦਾ। ਹਾਂ ਜਾਂ ਕਿੱਦਾਂ ਹੈ? ਬਹਿਣਾ ਜੇ ਤੇ ਭਾਵਾਂ ਮੱਥਾ ਟੇਕਣਾ ਪੈਣਾ, 100 ਰੁਪਈਆ ਫੇਰ ਪਾਉਂਦੇ ਹੋ। ਵੇਖ ਲਓ ਬਹਿਣਾ ਤੇ, ਜਾਂ ਸ਼ਾਮ ਨੂੰ ਭਾਵਾਂ, ਕੋਈ ਨਹੀਂ। ਹੋਰ ਬਾਬਾ ਜੀ।
ਸਹਿਜ, ਆਵਾਜ਼ ਮਾਰ ਕੇ ਲਿਆ ਇਹਨੂੰ। ਹੈ ਦੱਸ, ਮੇਲਾ ਵੇਖਣ ਆਏ, ਵੇਖ ਤੇ ਲਓ ਹੁਣ। ਵਾਹ, ਕਿਆ ਹੀ ਨਜ਼ਾਰਾ ਯਾਰ, ਬੈਸਟ। ਸਾਲ 'ਚ ਇੱਕੋ ਵਾਰ ਵੇਖਣ ਨੂੰ ਮਿਲਦੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੇਲੇ ਵਾਲੀਆਂ। ਐਸ਼ਮੀਤ, ਮੱਥਾ ਟੇਕੀਏ, ਬਾਬਾ ਜੀ ਆ ਗਏ ਆ। ਹਾਂਜੀ। ਟੇਕੋ, ਟੇਕੋ ਮੱਥਾ, ਆ ਜਾਓ। ਵਾਹ।
ਸੱਸਾ ਫਲ ਹੋ ਗਿਆ।
ਤੈਨੂੰ ਨਹੀਂ ਪਤਾ।
ਮੈਂ ਉੱਥੇ ਸੇਵਾ ਕਰ।
ਤੈਨੂੰ ਨਹੀਂ ਪਤਾ।
ਉਹ ਮੈਂ ਕਿਹਾ ਬੂਟੀ ਨਾਲ ਗੱਲ ਕਰਨੀ।
ਓਏ ਫੜ ਯਾਰ। ਆ ਜਾਓ ਇੱਥੇ ਨਾਲੇ। ਗੋ ਟੂ ਪੰਜਾਬ ਲਿਖਿਆ ਕੱਲ੍ਹ। ਕੱਲ੍ਹ ਕਿ ਪਰਸੋਂ ਪਾਈ ਫੋਟੋ? ਪਰਸੋਂ। Go to Punjab, go to Punjab. ਵਧੀਆ, ਵਧੀਆ ਹੈ। ਮੈਂ ਕਿਹਾ, ਉਹ ਚੱਲ ਜਾਓ ਉੱਧਰ ਬਾਹਰ, ਉੱਧਰ। ਉੱਧਰ ਹੀ ਚੱਲੋ, ਉੱਧਰ ਆ ਗਿਆ ਮੈਂ। ਗਾਇਸ, ਸ਼ਰਦਾਈ ਦਾ ਲੰਗਰ ਚੱਲ ਰਿਹਾ ਤਗੜੇ ਲੈਵਲ ਦਾ। ਚੱਲੀਏ ਆਪਾਂ, ਬਹੁਤ ਪੀ ਲਈ ਹੈ ਨਾ, ਆਪਾਂ ਲਈ ਪੀ। ਕੀ ਸੈ ਐਸ਼ਮੀਤ, ਕੀ ਕਹਿੰਦੇ ਆ?
ਲੱਭੇ ਕਿ ਨਹੀਂ ਪੈਸੇ? ਚਲੋ ਜੀ, ਇੱਧਰ ਸਿਆਪਾ ਪੈ ਗਿਆ, ਪੈਸੇ ਰੱਖ ਬੈਠਾ। ਆ ਪਿਆ ਈ ਪਰਸ, ਮਾਮਾ ਕਿੱਧਰ ਲੱਭਦਾ ਫਿਰਦਾ ਏਂ? ਕਿੰਨੇ ਪੈਸੇ ਚ? 100 ਕਿਹੜਾ ਭਲਾ ਚੋਂ?
ਮੈਨੂੰ ਪਤਾ, 500।
ਹਾਂ, ਆਹੋ, ਆਖੀ ਰੱਖ ਦੇ। ਸਾਡੇ ਨਾਲੋਂ ਤਾਂ ਨਿਆਣੇ ਚੰਗੇ ਜਿੰਨਾ ਮੇਲੇ ਤੇ 1200-1300 ਰੁਪਈਆ ਜੋੜ। ਚਲੋ, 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 ਛੱਡ ਕੇ ਆਵਾਂ ਤੁਹਾਨੂੰ।
ਸੋ ਚੁੱਕੇ ਆ, ਪਾਪੇ ਦੇ ਮੰਗੇ ਮੰਗੇ ਨਹੀਂ।
ਕਿੱਥੇ ਤੇਰੇ?
ਓਏ, ਮੰਮੀ ਦੇ ਪਾਸ।
ਕੱਲ੍ਹ ਨੂੰ ਵਰਤਿਓ ਸਾਰੇ, ਰੱਖ ਲਓ, ਹਨਾ? ਬਾਕੀ ਕੱਲ੍ਹ ਬਾਜ਼ੀਆਂ ਲੈ ਲਿਓ ਮਰਜ਼ੀ। ਚਲੋ, ਭਾਈ ਨੂੰ ਆਪੇ ਤੁਹਾਨੂੰ ਛੱਡ ਕੇ ਜਾਊ ਘਰੇ। ਸੜਕ ਨਾ ਪਾਰ ਕਰਿਓ, ਐਵੇਂ ਭੱਜੀਆਂ ਫਿਰਿਓ। ਚਲੋ। ਬਸ ਤੁਸੀਂ ਆਏ ਹੁਣ ਬੱਚੇ ਮੇਲਾ ਵੇਖਣ, ਮੈਂ ਕਿਹਾ ਚੱਲ ਯਾਰ, ਗਰਮੀ ਤੇ ਬੜੀ ਬਾਹਰ, ਏਸੀ ਕਰਕੇ ਪਤਾ ਨਹੀਂ ਲੱਗਦਾ ਅੰਦਰ। ਹੌਲੀ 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 ਪੁੱਤ, ਹੌਲੀ। ਚਲੋ, ਜਦੋਂ ਘਰੇ ਆਉਣਾ ਨਾ, ਇੱਥੋਂ ਭਾਈ ਨੂੰ ਕਿਸੇ ਨੂੰ ਦੱਸ ਦਿਓ, ਸੜਕ ਪਾਰ ਕਰਾ ਦਿਓ, ਸਾਹਮਣੇ ਆ ਜਾਓ। ਠੀਕ ਐ? ਹੁਣ ਭੁੜਕ ਲਓ, ਠੀਕ ਐ, ਘਰੇ ਰੀਝਾਂ ਲਾ ਲਓ ਇੱਕ ਵਾਰ। ਜੋ ਥੱਕ ਗਏ ਤੇ ਆ ਜਾਇਓ ਨਾ, ਸਾਹੋ ਸਾਹੀ ਹੋਏ ਭਲਾ ਲੱਗੇ ਰਹੋ, ਠੀਕ ਐ ਅਸ਼ਮੀਤ? ਹਾਂ, ਚੰਗਾ। ਜਾਂ ਜਦੋਂ ਮਾੜਾ ਲੈ ਲਿਆ, ਸੜਕ ਪਾਰ ਮੇਰਾ ਭਰਾ ਕਰਾ ਦੇ, ਸਾਹਮਣੇ ਘਰ ਆਪਣਾ ਜਿਹੜਾ। ਆਹ ਦੁਕਾਨਾਂ ਵਾਲਾ, ਆਹੋ, ਆਹੋ। ਓਕੇ ਪੁੱਤ, ਲੈ ਲਓ। ਯਾਰ ਬੱਦਲ ਬੜੇ ਆ ਗਏ ਤੇ ਪਾਲਕੀ ਵਾਪਸ ਵੀ ਆ ਗਈ। ਚਲੋ ਮੈਂ, ਚਲੋ, ਚਲੋ, ਬਾਹਰ ਆ ਗਿਆ ਮੈਂ। ਚਾਹ ਪੀਣ ਡਿਆ ਮੈਂ। ਇੰਨੀ ਗਰਮੀ, ਇੰਨਾ ਠੰਡਾ ਘੈਂਟ ਹੋ ਗਿਆ ਨਾ ਕੰਮ ਹੁਣ। ਬਸ ਮੀਂਹ ਨਾ ਪਵੇ, ਇਦਾਂ ਰਵੇ, ਨਹੀਂ ਤੇ ਮੀਂਹ ਪੈ ਗਿਆ ਤੇ ਕਬੱਡੀ ਦਾ ਖਰਾਬ ਹੋ ਜਾਣਾ। ਕੱਲ੍ਹ ਗੋਪੀ ਫਰਿੰਦੀਪੁਰੀ ਤੇ ਏਕਮ ਫਤਾਹਪੁਰੀ ਨੂੰ ਮਿਲਣਾ, ਕੱਲ੍ਹ ਜਾਣਾ, ਆਪਾਂ ਉਹਨਾਂ ਨਾਲ ਵਲੌਗ ਬਣਾਉਣਾ ਪੂਰਾ ਤਗੜਾ। ਕਿੱਥੇ ਕੁ ਆ ਗਈ ਪਾਲਕੀ? ਮੈਂ ਕਿਹਾ ਜਾ ਦੁਕਾਨ ਚੋਂ 10 ਰੁਪਏ ਕੱਢ ਕੇ ਲਿਆ ਗੱਲੇ ਚੋਂ। ਹੈਪੀ ਭਾ ਨਾਲ ਲੰਗਰ ਲਾਇਆ ਪਾਣੀ ਦਾ। ਇੱਥੇ ਖਲੋ ਜਾਓ, ਆ ਜਾਓ। ਐਤਕੀਂ ਵੇਖ ਲਓ, ਮੈਂ ਪਾਲਕੀ ਕਿੱਡੇ ਟਾਈਮ ਤੇ ਚੱਲ ਵੀ ਗਈ ਤੇ ਵਾਪਸ ਵੀ ਆ ਗਈ, 4 ਵਜੇ ਦੇ, 4 ਵਜੇ ਦਾ। ਵਧੀਆ ਵੈਸੇ, ਜਾਂ ਅੱਗੇ ਰਾਤ ਕਿਤੇ ਉਂਝ ਹੀ ਕੀ ਰਾਂ, ਨਹੀਂ ਤੇ 5-6 ਵੱਜ ਜਾਂਦੇ ਹੁੰਦੇ। ਹਾਂ, ਐਤਕੀਂ ਨਾ 12 ਵਜੇ, ਪ੍ਰਬੰਧ ਸਾਰੇ ਵਧੀਆ, ਬਹੁਤ ਵਧੀਆ। ਹੈਪੀ ਭਾ ਨਾਲ ਲੰਗਰ ਲਾਇਆ ਪਾਣੀ ਦਾ ਜੀ, ਵਾਹ, ਵਾਹਿਗੁਰੂ ਕਿਰਪਾ ਨਾਲ। ਆਂਟੀ ਖਲੋਤੀ ਇੱਧਰ ਵੇਖਣ ਡਈ ਮਾਹੌਲ ਚਾਲ। ਵਲੌਗ ਆ, ਕੱਲ੍ਹ ਪਾਵਾਂਗੇ। ਆਹ ਲਾਈਵ ਵਾਲੇ ਆਂਟੀ ਆ ਨਹੀਂ ਆਉਣ ਡੇ ਜਿਹੜੇ, ਜਿਹੜਾ ਲਾਈਵ ਹੋਣ ਡਿਆ। ਆਹੋ, ਮੀਂਹ ਆ ਜਾਣਾ ਏ, ਮੀਂਹ ਪਊ, ਡੰਡ ਲਾਊਗਾ ਕਿ। ਵਾਹ, ਕਿੱਥੇ ਆ? ਓ ਤੇਰਾ ਭਲਾ ਜੇ। ਪਛਾਣ। ਵਾਹ ਜੀ, ਬਾਬਾ ਜੀ, ਬਾਬਾ ਜੀ, ਓ ਬਾਬਾ ਸੁਣਦਾ ਹੀ ਨਹੀਂ ਤੇ। ਬਾਬੇ ਸੁਣਦੇ ਨਹੀਂ ਆ।
ਬਾਬੇ ਤੇ ਸੁਣਦੇ ਆ, ਪਰ ਡਰਾਈਵਰ।
ਹੋਰ ਵਾਹਿਗੁਰੂ ਜੀ। ਹੋਰ ਵਾਹਿਗੁਰੂ ਜੀ। ਓ ਬਾਬਾ ਜੀ। ਆਉਣਾ, ਆਉਣਾ ਮੈਂ ਸ਼ਾਮਾਂ ਨੂੰ ਆਉਣਾ, ਫਿਰ ਅੱਜ ਅਗਲੀ ਪੀਨੇ ਆਪਾਂ, ਠੀਕ ਆ?
ਅੰਮ੍ਰਿਤ ਨਾਮ ਨਿਧਾਨ ਮਿਲ ਕੇ ਪੀਵੋ, ਮਿਲ ਕੇ ਪੀਵੋ।
ਵਾਹ ਜੀ ਵਾਹ ਜੀ ਵਾਹ ਜੀ ਵਾਹ। ਆ ਮੈਂ ਲਾਈਵ ਵਾਲਾ ਆ ਜਿਹੜਾ ਨਹੀਂ ਟੰਗਿਆ ਨਾ, ਇਹਦੇ ਨਾਲ ਨੈਟ ਸਾਰਾ ਚੱਲਦਾ ਹੋਵੇ ਲਾਈਵ ਸਾਰਾ। ਤੇ ਉਹ ਕੈਮਰਾ ਅੱਗੇ ਲੈ ਕੇ ਜਾਣ ਡਿਆ ਨਾ, ਉਹ ਕਨੈਕਟ ਇਹਦੇ ਨਾਲ। ਉਹ ਲੈ ਕੇ ਸਭ ਕੁਝ ਬੈਠਾ ਵਿੱਚ। ਉਹ ਵੇ, ਉਹ ਬਾਬਾ ਸਾਰ ਜਣੀ। ਇਹ ਬਾਬਿਆਂ ਨੇ ਨਜ਼ਾਰੇ ਕਿ ਨਹੀਂ, ਏਸੀ ਲਾ ਕੇ ਬੈਠੇ ਆ। ਵਾਹ ਜੀ, ਮਾਂ ਬਾਬਿਆਂ ਨੇ ਨਜ਼ਾਰੇ ਕਿ ਨਹੀਂ, ਏਸੀ ਲਾ ਕੇ ਜਾਣ ਡਿਆ ਟੌਰ ਨਾਲ। ਬਹੁਤਾ ਮੌਸਮ ਘਾਉਣ ਡਿਆ। ਮੀਂਹ ਨਾ ਪੈ ਜਾ, ਕਬੱਡੀ ਖਰਾਬ ਹੋਈ ਨਹੀਂ ਯਾਰ। ਮੈਂ ਤੇ ਸਪੈਸ਼ਲ ਮਿਲਣਾ ਉਹਨਾਂ ਨੂੰ। ਕੱਲ੍ਹ ਤੇ 100% ਮੀਂਹ ਆ, ਪੂਰਾ ਪੂਰਾ ਤਗੜਾ ਮੀਂਹ ਕੱਲ੍ਹ ਦੱਸਣ ਡਿਆ। ਇਹ ਉਹ ਪਤਾ ਨਹੀਂ ਉਹਨਾਂ, ਇਹ ਘੁੰਮਣਾ ਦਾ ਹੀ। ਓਏ ਹੋਏ ਹੋਏ ਹੋਏ, ਸਵਾਹ। ਆ ਗਈ ਬਾਬਾ ਜੀ, ਵਾਪਸ ਆ ਗਏ ਆ। ਉਹ ਵੇ ਬੇੜੀ, ਉਹ ਭਾਲੂ ਮੈਂ ਬੰਦ ਕਰਾਇਆ ਉਹਨਾਂ ਦਾ। ਚਲਾ ਦੇਣੇ ਕੋਈ ਨਹੀਂ ਤੁਹਾਡੇ ਲਈ ਭਾਲੂ, ਮੈਂ ਕਹਿ ਦਿੰਦਾ ਉਹਨੂੰ। ਤੇ ਮੈਂ ਉਹ ਨਹੀਂ ਰਹਿੰਦੀ ਨਾ, ਚੱਲਣੀ ਜਾਂਦਾ, ਚਲਾਉਣਾ ਪੈਂਦਾ ਏ। ਮੈਂ ਉਹ ਇੱਕ ਦੋ ਮੋਟਰਾਂ ਵਾ ਨਾ, ਇੱਕ ਉਹ ਦੀਂਹਦੀ ਗੱਡੀ, ਉਹ ਵੀ ਬੱਤੀ ਤੇ ਚੱਲਦੀ ਆ। ਮਹਾਂ ਸਾਡੇ ਨਿਆਣੇ ਕੋਲ ਘਰੇ ਆਏ, ਤੁਸੀਂ ਸਾੜ ਕੇ ਟਰਾਂਸਫਾਰਮ ਦੇ। ਮਹਾਂ ਬਾਅਦ ਚ ਅਸੀਂ ਕਿਹਨੂੰ ਵੇਖਣਾ। ਟਰੈਕਟਰਾਂ ਵਾਲੀ ਐਂਡ ਕਰਾਈ ਬਾਊ ਬਾਬਿਆਂ ਮੁੰਡਿਆਂ ਨੇ ਅੱਜ ਕੱਲ੍ਹ। ਇੱਧਰ ਦੇਖੋ। ਬਹੁਤ ਵਧੀਆ ਯਾਰ ਕੀ, ਚਲੋ ਚੱਲਣ ਡਿਆ ਕੰਮ। ਬਾਕੀ ਥੋੜਾ ਡੈਕ 'ਚ ਘੱਟ ਚਾਹੀਦੇ ਆ ਨਾ, ਚਾਹੀਦੇ ਘੱਟ ਆ ਡੈਕ। ਚਲੋ ਬਾਕੀ ਕੋਈ ਨਹੀਂ, ਹੁਣ ਤੇ ਪਾਲਕੀ ਸਮਾਪਤ ਹੋਣ ਵਾਲੀ। ਟਰੈਕਟਰ ਵੱਧ ਤੋਂ ਵੱਧ ਮੁੰਡਿਆਂ ਦੇ ਯਾਰ ਕੀ, ਸਾਰੇ ਵੱਧ ਤੋਂ ਵੱਧ ਆ। ਉਹ ਲੈ, ਆ ਵੀ ਲਾਈ ਫਿਰਦਾ ਜੇ। ਆ ਤੇਰੀ।
ਚਲੋ ਜੀ, ਸਮਾਪਤੀ। ਆਹੋ, ਆਓ, ਚਲੋ, ਇਹ ਘਰ ਨੂੰ ਮੁੜ ਗਿਆ ਹੋਵੇ। ਹਿਸਾਬ ਹਿਸਾਬ ਨਾਲ ਪਹਿਲਾਂ ਵੇਖੀਂ, ਸਾਡਾ ਹਿਸਾਬ ਲਾ ਲਈਂ ਬੱਚਿਆਂ ਦਾ। ਹਾਂ ਹਾਂ, ਚਲੋ ਐਸ਼ਮੀਤ, ਕੁਛ ਨਹੀਂ, ਚੱਲ ਜਾਣ ਦੇ, ਕੋਈ ਨਹੀਂ ਫਿਰ। ਚੜ੍ਹਾਉਣੀ ਅੱਛਾ ਥੋੜਾ ਚੜ੍ਹਾ ਦੇ ਮਾੜੀ ਜਿਹੀ ਹੋਰ। ਐਸ਼ਮੀਤ, ਵਾਓ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਚੱਲ ਬਸ। ਬਸ, ਬਸ, ਬਸ। ਕੁਛ ਨਹੀਂ ਹੁੰਦਾ, ਡਿੱਗਦੇ ਨਹੀਂ ਆਪਾਂ। ਬਸ। ਨਹੀਂ ਡਿੱਗਦੇ ਪੁੱਤ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਬਸ, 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 ਡੱਕਤੀ, ਡੱਕਤੀ ਇਹਨੇ। ਨਹੀਂ ਪੁੱਤ, ਬਾਅਦ ਚੜ੍ਹਾਂਗੇ ਹੋਰ। ਉਹ ਪੁੱਤ ਐਸ਼ਮੀ ਡਰਦੀ ਆ। ਬਸ ਪੁੱਤ, ਹੋਰ ਨਹੀਂ ਚੜ੍ਹਦੀ, ਬਸ। ਇੰਨੀ ਰਹਿਣੀ ਆ। ਉਹ ਚੜ੍ਹ ਜੀਂ ਬਾਈ ਗੱਡੀ, ਜਦੋਂ ਉਹ ਗੱਡੀਆਂ ਲੱਗੀਆਂ ਨਾ, ਉਹ ਚੜ੍ਹਾ ਦਿੰਦੇ ਤੈਨੂੰ। ਮੇਲਾ ਦੇਖਦਾ ਪੂਰਾ ਸਿਰਾ ਹੈ। ਵਾਹ। ਐਸ਼ਮੀਤ, ਇੱਧਰ, ਇੱਧਰ ਪੁੱਤ, ਇੱਧਰ, ਵਾਹ। ਤੂੰ ਵੀ ਬਹਿਣਾ ਹੈ? ਅੱਛਾ, ਕਿ ਉਹ ਟ੍ਰੇਨ ਨਹੀਂ ਚੱਲਦੀ, ਤਾਂਹੀਓ ਇੱਥੇ ਪਾਇਆ ਉਹਨਾਂ ਨੂੰ। ਟ੍ਰੇਨ ਬੰਦ ਆ। ਉਧਰ ਵਿਰਸੂ ਵੀ ਜਾਣ ਆ ਗਿਆ ਰੇ, ਵਿਰਸੂ ਨੂੰ ਤੁਹਾਨੂੰ ਮਿਲਾਉਂਦੇ ਆ। ਲਓ, ਲਓ, ਮਜ਼ੇ ਲਓ, ਕੋਈ ਨਹੀਂ। ਆਇਆ, ਆਇਆ, ਤੈਨੂੰ ਉਡੀਕਣ ਡਿਆ ਸਵੇਰ ਦਾ ਮੈਂ। ਉਰਾਂ ਆ, ਪੈਸੇ ਨਹੀਂ ਲੈਣੇ। ਆ ਜਾ, ਆ ਜਾ।
ਚਾਂਦਰੇ, ਚਾਂਦਰੇ। ਚੱਲ ਆ।
ਚਲੋ। ਵਾਹ। ਵਾਹ। ਇੱਧਰ ਹੋਇਓ। ਵਾਹਿਗੁਰੂ, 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 ਵਾਹਿਗੁਰੂ।
ਰੱਖ ਲੈਂਦੇ, ਰੱਖ, ਰੱਖ, ਰੱਖ।
ਵਾਹਿਗੁਰੂ, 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 ਵਾਹਿਗੁਰੂ।
ਸ਼ੇਰਾ, ਕੀ ਉਹ ਕਾਹਦਾ ਮੁੱਦਾ ਭਖ ਗਿਆ ਸੇਵਾ ਕਰਦੇ ਕਰਦੇ? ਬੱਚਾ ਕੋਈ ਨਹੀਂ, ਛੱਡ ਦੇ ਖਹਿੜਾ ਉਹਨੂੰ। ਕਿਉਂ ਸੇਮਿਆ, ਸਮਝਾ ਮਾੜਾ ਇਹਨਾਂ ਨੂੰ ਯਾਰ। ਜੱਗੀ, ਜੱਗੀ ਸਮਾਈਲ। ਗੂੰਦੀ ਗੂੰਦੀ ਜਾ ਦੇਖ ਲਾ ਭਾਊ ਨੂੰ। ਗੂੰਦੀ ਜਾ ਨਹੀਂ ਤੈਨੂੰ। ਆਏ।
ਥੋੜਾ ਜਿਹਾ ਸਿੱਧਾ ਹੈ।
ਹੈਂ? ਅੱਛਾ, ਵੇਖੀਂ, ਵੇਖੀਂ, ਬਚਾ, ਬਚੀਂ, ਬਚੀਂ, ਤੇਰੇ ਸਵੇਰੇ ਮੇਲਾ ਈ। ਸੇਮਿਆ, ਪ੍ਰਸ਼ਾਦਾ ਟਾਈਮ, ਮੇਰਾ ਚਾਹ ਟਾਈਮ। 9 ਵੱਜ ਗਏ ਜਾਣ ਪੂਰੇ। ਫੇਰ ਸੇਵਾ ਚੱਲੇ ਅਸੀਂ ਗੰਢਿਆਂ ਤੇ, ਹੈਂ, ਠੀਕ ਹੈ ਨਾ?
ਹਾਂ, ਹਾਂ, ਠੀਕ ਆ।
ਤੇ ਸੰਗਤ ਵਾਲਾ ਜਾਣ ਨਾ, ਦਰਾਜਕੇ ਵਾਲੇ ਮੇਲੇ ਵਰਗੀ ਰਿਕਾਰਡ ਟੁੱਟ ਗਏ ਜੀ। ਟੁੱਟ ਗਏ ਸੇਮਿਆ ਕਿ ਨਹੀਂ? ਅਰੇ ਦਿਨੇ ਪਤਾ ਨਹੀਂ ਕੀ ਬਣਨਾ ਸੀ, ਪਰ ਮੈਂ ਨਾ ਆਹ ਰਾਤ ਦਾ ਸੀਨ ਕਦੀ ਨਹੀਂ ਵੇਖਿਆ ਮੇਲੇ ਦਾ ਜਿਹੜਾ ਅੱਜ ਬਣ ਗਿਆ। ਚਲੋ ਮਾਲਕ ਕਿਰਪਾ ਕਰੇ, ਕੋਈ ਨਹੀਂ, ਤਿਆਰੀ ਇੱਧਰ ਹੀ ਫੁੱਲ ਈ ਸਾਡੀ ਵੀ। ਇਸ ਮੇਲੇ ਵਾਲੇ ਦਿਨ ਮੀਂਹ ਪੈ ਗਿਆ ਯਾਰ, ਓਏ ਹੋਏ, ਸਾਰਾ ਕੰਮ ਖਰਾਬ ਹੋ ਗਿਆ ਯਾਰ। ਓ, ਇੰਨਾ ਬੱਦਲ ਲਿਸ਼ਕਣ ਡਿਆ, ਗੱਲਾਂ ਹੀ ਛੱਡ ਦੋ। ਸਾਰਾ ਗਾਇਸ ਮੇਲਾ ਖਰਾਬ ਹੋ ਗਿਆ। ਜਾਣਾ ਸੀ ਯਾਤਰਾ, ਤਿਆਰ ਤਿਉਰ ਹੋ ਕੇ ਤੇ ਹੁਣ ਮੈਂ ਗਿਆ ਹੀ ਨਹੀਂ ਯਾਰ। ਜਾਣਾ ਕੀ ਯਾਰ, ਗੋਪੀ ਫਰਿੰਦੀਪੁਰੀ ਨੂੰ ਮਿਲਣਾ ਸੀ, ਦੂਜਿਆਂ ਨੂੰ ਮਿਲਣਾ ਸੀ, ਸਾਰਿਆਂ ਨੂੰ ਯਾਰ, ਸਾਰੀ ਡੰਡ ਲੱਥ ਗਈ ਯਾਰ। ਇੱਧਰ ਦੇਖੋ ਜੀ। ਓ, ਮੀਂਹ ਨਹੀਂ ਹਟਣਾ ਅੱਜ, ਬੱਦਲ ਘੁਲ ਗਏ ਜ਼ਿਆਦੇ। ਇਹ ਕੁੰਝ ਵੀ ਚਿੱਕੜ ਚਿੱਕੜ ਹੋ ਗਿਆ, ਕੱਪੜੇ ਲਿਬੜਦੇ ਫਿਰਦੇ ਲੋਕਾਂ ਦੇ। ਹੁਣ ਸੌਣ ਦੀ ਗੱਲ ਨਹੀਂ ਬਣਨੀ, ਓਨਾ ਮੇਲਾ ਨਹੀਂ ਭਰਨਾ ਜਿੰਨਾ ਭਰਨਾ ਚਾਹੀਦਾ। ਚਲੋ, ਜੋ ਮਾਲਕ ਨੂੰ ਮਨਜ਼ੂਰ ਹੈ, ਕੋਈ ਚੱਕਰ ਨਹੀਂ। ਲੈ ਜਾਣ ਮਾਗੇ, ਮੀਂਹ ਹਟਿਆ ਨਹੀਂ ਮਾੜਾ, ਤੇ ਫੇਰ ਸ਼ੁਰੂ ਹੋ ਗਿਆ ਕੰਮ। ਮੈਂ ਤੇ ਹਾਰ ਕੇ ਬਹਿ ਗਿਆ ਇੱਥੇ ਕੁਰਸੀ ਡਾਹ ਕੇ, ਇੱਥੋਂ ਹੀ ਮੇਲਾ ਵੇਹਨੇ ਆਂ। ਮੇਲਾ ਆਉਣ ਹੀ ਕੋਈ ਨਹੀਂ ਡਿਆ ਤੇ ਮੇਲਾ ਕੋਈ ਆਊਗਾ ਤੇ ਫੇਰ ਹੀ ਆ, ਮੀਂਹ ਹਟੂਗਾ ਤੇ ਕੋਈ ਆਊ, ਘਰੋਂ ਨਿਕਲੂਗਾ। ਮੀਂਹ ਹਟਣਾ ਨਹੀਂ ਆ ਜਾਪਦਾ, ਘਰੋਂ ਕਿਸੇ ਨਿਕਲਣਾ ਨਹੀਂ ਆ। ਗਲਤ ਹੋਇਆ ਕੰਮ ਯਾਰ, ਬਾਹਲਾ ਜ਼ਿਆਦਾ ਯਾਰ, ਗਲਤ ਹੋਇਆ ਕੰਮ। ਓਹੋ, ਖਰਾਬ ਹੋ ਗਿਆ ਸਾਰਾ ਕੰਮ ਯਾਰ। ਹਟ ਗਿਆ ਕਹਿੰਦੇ ਆ ਮੀਂਹ, ਚਿੱਕੜ ਪਰ ਵੱਜ ਗਿਆ ਨਾ।
ਚਿੱਕੜ ਹੀ ਬਹੁਤ ਜ਼ਿਆਦਾ।
ਲੱਛੇ ਨਹੀਂ ਵਿਕਣੇ ਅੱਜ।
ਲੱਛਿਆਂ ਦਾ ਕੰਮ ਹੈ ਚਿੱਕੜ ਵੇਚਣਾ।
ਚੱਲ ਕੋਈ ਨਹੀਂ, ਫੇਰ ਵੀ ਜਾਣ ਮੀਂਹ ਹਟ ਗਿਆ ਏ, ਪਰ ਅਜੇ ਪਤਾ ਕੋਈ ਨਹੀਂ, ਫੇਰ ਪੈ ਜੇ ਭਾਵੇਂ।
ਕਈ ਆ ਕਹਿੰਦੇ ਘੰਟੇ ਜ਼ੋਰ ਨਾਲ।
ਮੇਲਾ ਨਹੀਂ ਭਰਿਆ। ਮੀਂਹ ਨਹੀਂ ਪਿਆ, ਉਹ ਮੇਲਾ ਨਹੀਂ ਭਰਿਆ ਜਾਣਾ। ਬਾਬਾ, ਸੈਂਡ ਵਾਲਾ ਕੰਮ ਨਹੀਂ, ਬਣਾ ਦਿੰਨੇ ਆ।
ਫੋਟੋ ਨਹੀਂ, ਸਾਰਾ ਵਲੌਗ ਹੀ ਹੋਣਾ ਹੈ।
ਫੋਟੋ, ਫੋਟੋ, ਫੋਟੋ ਸਵੇਰੇ ਆਊਗੀ 8 ਵਜੇ। ਚੱਲ ਆਲੂ ਧੋ ਕੇ ਲਿਆਈਏ, ਧੋ ਕੇ ਲਿਆਈਏ, ਧੋ ਕੇ ਉੱਥੋਂ ਟੂਟੀਆਂ ਤੋਂ, ਹੋਰ ਕਿੱਥੇ ਹੁਣ? ਬੱਲੇ ਬੱਲੇ, ਠੇਕੇਦਾਰ ਸਾਹਿਬ, ਜਹਾਜ਼ ਡਾਟਾ ਖੜਨੇ ਆ। ਅੱਛਾ। ਦੇਸੀ ਘਿਓ ਦੇ ਜਲੇਬ ਛਕੋ ਜੀ। ਹਾਂ, ਕਹਿੰਦੇ ਆ।
ਹੋਰ ਬਾਅਦ ਲੋਆਂ ਬੰਦ ਹੋ ਗਈਆਂ, ਲੋਆਂ ਬੰਦ ਹੋ ਗਈਆਂ। ਉਹ ਨਹੀਂ, ਉਹ ਮੀਂਹ ਕਰਕੇ ਬੰਦ ਹੋ ਗਈਆਂ ਸੀ। ਯਾਰ ਫੋਨ ਆਉਣ ਡਿਆ। ਕਬੱਡੀ ਦਾ ਟਾਈਮ ਤਾਂ।
ਆ ਫਿਰ ਆਇਆ ਗੁਰਮੀਤ ਉੱਧਰ ਘੋੜੇ ਉਹ ਲੈ ਜਾਂਦੇ ਕਿੱਲੇ ਪੁੱਟਦੇ।
ਹਾਂ ਆਹੋ, ਬੱਲੇ ਬੱਲੇ।
ਆਹ ਨਿਕਲ ਗਏ ਇਹ ਮਗਰੇ ਵੈਸੇ ਇੱਕ ਹੋਰ ਮਗਰੇ ਚੱਲ ਗਏ।
ਸਪੀਡ ਕਿੱਥੋਂ ਕੁ ਫੜਦੇ ਆ?
ਉਹ ਆਵੇ ਆਵੇ ਸਪੀਡ ਫੜਦੇ ਉਧਰ ਵੇ ਆ।
ਹਾਂ, ਇੱਥੋਂ ਫੜਦੇ ਸਪੀਡ।
ਉਹ ਨਿਕਲ ਗਿਆ ਬਾਬੇ ਦਾ ਘੋੜਾ ਫੇਰ
ਫੇਰ ਮੁੜ ਕੇ ਆਉਣਗੇ ਅੱਗੋਂ। ਭਰਾਵਾ ਇੱਥੋਂ ਵੀ ਭੱਜ ਉੱਠਦੇ ਇੱਕਦਮ ਹੀ ਸਪੀਡ 'ਚ।
ਇੰਨੇ ਦੋ ਭਜਾ ਤੇ ਇੱਕ ਯਾਰੀ ਉਧਰ ਆਇਆ ਬਾਬੇ ਨੇ। ਉਹ ਚੜ ਕੇ ਖਲੋ ਗਿਆ ਉੱਤੇ ਹੱਥ ਫੜ ਕੇ ਸੁਣਾ।
ਇੱਕ ਭਰਾਵਾ ਇੱਕਦਮ ਹੀ ਭੱਜ ਆ ਇੱਥੋਂ, ਸਪੀਡ ਚੁੱਕ ਲੈਂਦੇ ਜੀ। ਆਵੇ ਇੱਥੋਂ ਵੀ ਭੱਜ ਆਏ ਸਾਲੇ ਮਿੰਟ 'ਚ। ਜਾ ਵੇਖ ਲਓ ਕਿੱਥੇ ਆ ਉਹ, ਉਹਨੂੰ ਪੁੱਛ ਲਓ ਕਿੱਥੇ ਖਲੋਤਾ ਏ ਉਹ।
ਓਏ ਆਇਆ ਆਪਾਂ ਤੇ ਗਾਂਹ ਚੱਲੀਏ।
ਓਏ ਉਹ ਪੁੱਛੋ ਕਿੱਥੇ ਆ ਉਹ ਗੋਪੀ ਹੋਣੀ।
ਉਹ ਗਿੰਦੇ ਨੇ ਤੇ ਚੱਲ ਜਾਣਾ ਉਧਰ ਵੇਖਣ।
ਉਹ ਨਹੀਂ ਗਾਂਹ ਨੀ ਜਾਣਾ, ਜੰਗਲਾ ਬੰਦ ਆ।
ਗੋਪੀ ਜੇ ਹੋਇਆ ਨਾ ਉਹ ਮੁਲਕ ਤੇ ਹੋਣੇ ਜੇ ਹੋਇਆ ਤੇ।
ਮੀਂਹ ਆ ਗਿਆ ਲੈ। ਜਾ ਵੇਖ ਮਾੜਾ ਜਿਹਾ, ਪੁੱਛ ਹੀ ਲਾ ਕਿਸੇ ਤੋਂ ਯਾਰ। ਮਿਲਣਾ ਹੀ ਉਦੋਂ ਪਹਿਲਾਂ ਆਉਂਦੇ ਕਿਤੇ।
ਕਿੱਦਾਂ?
ਮੀਂਹ ਆ ਜਾਣਾ ਕਬੱਡੀ 'ਚ, ਭਾਵੇਂ ਮੀਂਹ ਆ ਜੇ।
ਨਹੀਂ ਨਹੀਂ, ਮੀਂਹ ਨਹੀਂ ਆਉਂਦਾ, ਮੀਂਹ ਨਹੀਂ ਆਉਂਦਾ।
ਹੈਂ
ਉਧਰ ਆ ਕੋਠੇ ਤੇ ਵੇਖ।
ਵੇਖ ਲਿਆ ਮੈਂ ਕੋਠੇ ਦੀ ਛੱਡ ਤੋਂ ਉਹ ਘੋੜੇ ਵੇ ਭੱਜਦੇ ਫੁੱਲ ਹੀ ਸਪੀਡਾਂ ਜੀ।
ਹੈਂ,
ਮੌਸਮ ਜਿਹਾ ਕਿੱਡਾ ਵਧੀਆ ਤੇ ਫੋਟੋ ਕਿੱਡੀ ਵਾਰ ਸਾਫ ਆਉਣ ਦੀ ਵੀਡੀਓ ਦੀ।
ਆ ਚੱਲ ਫਿਰ, ਚੱਲ ਫਿਰ।
2-3 ਸਕਿੰਟਾਂ 'ਚ ਵੀ, 3 ਸਕਿੰਟਾਂ 'ਚ ਸਪੀਡ ਫੜ ਲੈਂਦੇ। ਔਰ ਰਾਹ 'ਚ ਖਿਲਾਰਤਾ ਉਹਨੇ। ਜਾ ਪੁੱਛ ਲਾ ਕਿਸੇ ਤੋਂ।
ਮੈਂ ਹੁਣ ਕਿੱਥੋਂ ਪੁੱਛਾਂ ਆ ਗਿੰਦੇ ਨੇ ਯਾਰ।
ਗਿੰਦਿਆ ਓਏ, ਬੜਾ ਤਗੜਾ ਇਕੱਠ ਹੋਇਆ ਹੈ ਗਿੰਦਿਆ, ਬੜਾ ਇਕੱਠ ਹੋਇਆ ਮਹਾਮ ਕਬੱਡੀ ਦਾ।
ਉਹ ਨਹੀਂ ਗੁੱਸਾ ਅੰਦਰ ਜਾਣ ਦੇਣਾ ਨਾ।
ਜੇ ਤੂੰ ਬਾਅਦ ਚ ਮੁਲਾਕਾਤ ਕਰਦੇ ਆ।
ਮੈਂ ਨਾ ਕਰਾਂਗਾ, ਇੱਥੇ ਕਰਾਂਗਾ, ਟੈਨਸ਼ਨ ਨਾ ਲੈ।
ਨਹੀਂ ਤਾਂ ਕਰਨਾ
ਕਿਉਂ ਨਹੀਂ, ਕਿਉਂ ਨਹੀਂ ਆ?
ਇੱਥੇ ਮੁਲਕ ਨਹੀਂ ਛੱਡਣਾ ਉਹਨੂੰ।
ਉਹ ਛੱਡਣਾ ਅਕਸਰ ਮਿਲੂਗਾ ਹੀ, ਦੱਸ ਮੁਲਕ ਛੱਡੂਗਾ ਹੀ।
ਵੀਰ ਜੀ, ਸਾਨੂੰ ਦੂਸਰਾ ਗੋਪੀ ਫਰਿੰਦੀਪੁਰੀਆ ਨਹੀਂ ਜੇ ਮਿਲਦੇ, ਅਸੀਂ ਉਹਨੂੰ ਮਿਲਣਾ।
ਅਸੀਂ ਉਹਨੂੰ ਮਿਲਣਾ, ਅਸੀਂ ਮਿਲਣਾ, ਛੁੱਟੀ ਟਾਈਮ ਮਿਲਾਂਗੇ ਹੁਣ।
ਖਲੋਤੇ ਹਾਂ ਨੰਗੋ ਪਰੇ।
ਉਹ ਸਾਲਾ ਪਤਾ ਨਹੀਂ ਕਿੱਧਰ ਲੰਘ ਗਿਆ ਹੈ। ਤੇ ਫੇਰ ਕੀ ਆ, ਲੰਘ ਗਿਆ, ਸਹੀ ਗੱਲ ਆ। ਅਸੀਂ ਲਾਈਵ ਵੇਖਣ ਜਾਣਾ। ਨਹੀਂ ਯਾਰ ਆਪਣਾ ਚੱਲ ਭਰਾ ਹੈ ਵੱਡਾ।
ਇਹਦੇ ਵਿੱਚ ਲਾਈਵ ਚਲਾ ਦੇ।
ਆਓ।
ਟੱਟੂ ਰੇਡਾਂ ਪੈਣੀਆਂ।
ਆ ਯਾਰ, ਯਾਰ ਤੇਰਾ।
ਆਏ ਆ ਗਿਆ ਇੱਧਰ ਆ, ਆ ਗਿਆ ਏਕਮ, ਆ ਗਿਆ ਪ੍ਰਤਾਪਪੁਰ ਦਾ ਏਕਮ ਮੈਪੀ ਸਿੰਘਾਂ ਦਾ। ਹੁਣ ਨਾ ਪਾਰ ਦੇ ਮੁੰਡਾ।
ਕਿੱਥੇ ਬੰਦੇ, ਕਿੱਥੇ ਆ ਦੂਜੇ? ਓ ਯਾਰ ਪਰਾਂ ਆਇਆ ਸ਼ਾਹ ਅੱਗੋਂ। ਪਿਛਾਂਹ ਕਰ ਰਹੇ ਟੀਟੂ, ਸਾਰਿਆਂ ਨੂੰ ਪਰਾਂ ਕਰਦੇ ਯਾਰ। ਥੱਲੇ ਪਹਿਲਾਂ ਪਰਾਂ ਆਇਓ ਅੱਗੋਂ ਨੂੰ। ਆ ਗਿਆ ਤੇਰਾ ਯਾਰ ਏਕਮ ਫਿਰ। ਆ ਗਿਆ ਏਕਮ ਤੇਰਾ ਯਾਰ। ਸੈਂਡ ਕਰ ਦੇ। ਆ ਹੀ ਦੀਪਕ ਤੁਰਕੀ ਵਾਲਾ ਕਹਿੰਦੇ।
ਇਧਰਲੇ ਬੰਨੇ ਕਹਿੰਦੇ ਬਿੱਟੂ ਆਸਟ੍ਰੇਲੀਆ, ਬੱਬੂ ਯੂਕੇ ਵਾਲਾ ਵੱਲੋਂ ਮਾਨ ਸਨਮਾਨ ਹੋਣਗੇ। ਇੱਕ ਪਾਸੇ ਭੈਣੀ ਵਾਲਾ ਖਾਨ ਲੱਗਾ ਹੋਇਆ, ਦੂਸਰੇ ਬੰਨੇ ਚੱਕ ਤੇ ਰਾਜ ਤਰਫ ਗੱਗੂ। ਆ ਗੋਪੀ ਦੇ ਗੱਲਾਂ ਗੱਲਾਂ ਲੱਗੀਆਂ ਹੋਈਆਂ ਪੱਪਾ ਤੇ ਦੀਪ ਦੀ ਜਾਂਦੀ ਆ। ਆਹ ਸਾਹਮਣੇ ਕਹਿੰਦੇ ਨਾਗਨ ਗੁੱਡਾ ਭਮੋਹੀ ਵੀ ਵਿਸ਼ੇਸ਼ ਤੌਰ ਤੇ ਪੁੱਜ ਗਿਆ। ਚਾਰ ਨੇ ਜੀਵਨ ਚੰਬੇ ਘਰਕੇ ਦੀ ਧਰਤੀ ਆ। ਹੁਣ ਬੱਲੇ ਬੱਲੇ ਹੋਣੀ ਮੈਦਾਨ ਵਿੱਚ ਮੇਰੇ ਮਿੱਤਰੋ। ਕੌਣ ਹਲਕਾ ਜਿਹਾ ਟੱਚ ਕਰ ਗਿਆ ਗੱਲਾਂ ਜੀਵਨ।
ਰੌਲਾ ਪੈ ਗਿਆ, ਰੰਬਰ ਤੋਂ ਰੌਲਾ ਪੈ ਗਿਆ। ਹੋਇਆ ਇਹਦੇ ਕਬੱਡੀਆਂ ਬੜੀਆਂ ਪਈਆਂ ਐ।
ਚੀਮੇ ਵਾਲਾ ਫੇਰ ਆ ਗਿਆ। ਲਾਲ ਨੌ ਚੀਮੇ ਵਾਲਾ ਕਿਤੇ ਕਬੱਡੀ ਪਾਉਣ ਨੂੰ ਵਾਧਾ ਹੋਇਆ ਖੇਡ ਮੈਦਾਨ ਵਿੱਚ। ਬਹੁਤ ਵੱਡੇ ਸਰਕਾਰ ਨੇ ਇਧਰ ਨੌ ਚੀਮੇ ਦੀ ਪਾਈ ਜਿਹੜਾ ਗੋਰਾ ਕਾਸੀਆਂ ਕਰਾਉਂਦਾ ਬਾਜਾ ਬਾਜਾ ਮੇਰੇ ਮਿੱਤਰੋ। ਵੱਡਾ ਮੁਕਾਬਲਾ ਇੱਥੇ ਚੱਲਦਾ, ਟੱਕਰ ਸਿਰੇ ਦੀ ਹੈ। ਰਾਜ ਕੇ ਭਲਵਾਨ ਕੇ ਵਿੱਚ ਮੇਲਾ ਚੱਲ ਰਿਹਾ ਆ। ਦੁਨੀਆ ਦੇ ਵੱਡੇ ਸਟਾਰ ਪੁੱਜੇ ਆ। ਰੋਕਣਾ ਦਾ ਸ਼ੂਕ ਦਾ ਤੂਫਾਨ ਰੋਕੋ, ਆ ਰੋਕਣਾ ਦਾ ਸ਼ੂਕ ਦਾ ਤੂਫਾਨ ਰੋਕੋ। ਆ ਸਾਹਮਣੇ ਕਹਿੰਦੇ ਦੀਪ ਦੋਗੀ ਵਾਲਾ ਕਬੱਡੀ ਪਾਇਆ ਤੇ ਰੰਗਾ ਮਚਾਇਆ ਹੋਇਆ।
ਕੰਮ ਬਣ ਗਿਆ, ਕੰਮ ਬਣ ਗਿਆ, ਕੰਮ ਆ ਗਿਆ ਕਹਿੰਦੇ ਆ।
ਕਿਆ ਬਾਤ ਹੈ। ਏਕਮ ਦੀ ਫੈਨ ਫੋਲੋਇੰਗ ਵੇਖੋ ਤੁਸੀਂ। ਦੂਜਾ ਵੀ ਨਿਕਲ ਗਿਆ ਇਹ ਵੱਡਾ ਝੋਟਾ। ਬੱਲੇ, ਬੱਲੇ, ਬੱਲੇ। ਹਾਂ।
ਬਣਾ, ਬਣਾ ਵਲੌਗ।
ਮੈਂ ਨਾ ਚੱਕਰ, ਚਲੋ।
ਇਹਦੇ ਆਖੇ ਤੇ ਕੋਈ ਲੱਗਦਾ ਨਹੀਂ, ਡੰਡਾ ਫੜ ਕੇ ਐਵੇਂ।
ਕਿਉਂ ਨਹੀਂ ਆਖੇ ਲੱਗਦਾ?
ਚੱਲ
ਇਹਨੂੰ ਮੈਂ ਕਿਹਾ, ਮੈਂ ਛੱਡ ਹੀ ਦੇ ਕਿਸੇ।
ਰੋਹਬ ਵੀ ਬੜਾ ਡੰਡੇ ਦਾ। ਚੱਲ ਇੰਨਾ ਹੀ ਬੜਾ ਹੈ। ਚੱਲ ਲਾ ਦੇ, ਲਾ ਦੇ। ਐ ਨੂੰ ਹੋ ਜਾ, ਪਿੱਛੇ ਅੱਗ ਨਾ ਲਾ ਦੇਣ ਕਿਤੇ।
ਇਹ ਤੋਂ ਡਰਦਾ ਨਹੀਂ ਕੋਈ ਗੁਰੂਆ।
ਬੰਬ ਜੇ ਤਾਂ ਨਹੀਂ ਜਾਂਦੇ ਆ। ਓਏ, ਐਨੂੰ ਹੋ ਜਾ, ਐਨੂੰ ਹੋ ਜਾ। ਪਤਾ ਨਹੀਂ ਕੋਈ ਬਿਮਾਰੀ ਨਹੀਂ।
ਜਾਣਗੇ ਜੇ ਤੇਰੇ ਹੁੰਦੇ ਨਾ ਤਾਂ ਗਏ ਤੇ ਫਿਰ ਗੱਲ ਮਾੜੀ ਜੱਟਾ।
ਓ ਚੱਲ ਪੋ। ਲਓ ਗਾਇਸ, ਪ੍ਰਕਾਸ਼ ਪੁਰਬ ਦੀ ਸਮਾਪਤੀ ਹੁੰਦੀ ਹੋਈ, ਮਨਾਉਂਦੇ ਵਧੀਆ ਵਧੀਆ। ਉਹ ਤੁਹਾਡੀ ਭੈਣ। ਕੰਮ ਬਣ ਗਿਆ ਰੇ, ਕੰਮ ਬਣ ਗਿਆ ਰੇ, ਕੰਮ ਬਣ ਗਿਆ ਰੇ। ਆ, ਆ, ਵਾਹ, ਵਾਹ। ਉਹ ਤੇਰਾ ਭਲਾ ਏ, ਬਚੀਂ ਓਏ ਨਾ ਤਾਂ। ਆਹੋ। ਤੇ ਮੈਂ ਤੈਨੂੰ ਕਹਿ ਦਿਆਂ, ਜਾ ਬਿਮਾਰੀ ਨਿਕਲੇ ਤੇ ਆਪਾਂ ਨੂੰ ਲੂਹ ਲੈਣ ਹੋ ਜਾ ਤੂੰ। ਓਏ ਇਹਨੇ ਸਾੜ ਦੇਣੇ ਆਪਾਂ ਨੂੰ ਓਏ। ਚਲੋ ਜੀ। ਬਿੰਦੂ ਵਾਲਾ ਕਿੱਥੇ ਹੁਣ ਲੱਭੀਏ, ਗਿੰਦਾ ਕਿੱਥੇ ਆ ਗਿੰਦਿਆ ਭਰਾਵਾ, ਇਹਦੀ ਦਾੜ੍ਹੀ ਤੇ ਚਾਚਾ ਉੱਤੇ ਆ ਗਿਆ। ਇਹਨੂੰ ਗੁੱਸਾ ਅੱਗ ਲੱਗ ਚੱਲੀ, ਜੇ ਨਾ ਪਰਾਂ ਹੁੰਦਾ ਮੈਂ ਸੜ ਗਿਆ ਸੀ। ਚੱਲ ਗਾਂਹ ਮੂਵ ਔਨ ਹੋ ਥੋੜ੍ਹਾ ਜਿਹਾ। ਹੋਰ ਹੈਗੇ ਕਿ ਬਸ ਆ? ਤੇ ਆਪ, ਅੱਛਾ, ਤੂੰ ਹੁਣ ਜਲੇਬਾਂ ਲਿਆਣਾ ਤੂੰ। ਚਲੋ, ਚਲੋ, ਚਲੋ। ਜਲੇਬ ਵੀ ਜ਼ਰੂਰੀ ਆ ਹੁਣ। ਚੱਲ।
ਗਾਇਸ, ਸਮਾਪਤੀ ਹੋ ਗਈ ਮੇਲੇ ਦੀ ਤੇ ਵੇਖ ਲਓ ਪਿੱਛੋਂ ਇਦਾਂ ਲੰਗਰ ਦੇ ਮਤਲਬ ਭਾਂਡੇ ਇਕੱਠੇ ਹੋ ਜਾਂਦੇ ਆ। ਹੁਣ ਸਵੇਰੇ ਸਾਰੀ ਸੇਵਾ ਲੱਗੂਗੀ ਮਾਂਜਣ ਦੀ। ਕਿਉਂ ਕਹਿੰਦੇ ਆ?
ਹਾਂ, ਜਿੰਨੇ ਆਪਾਂ ਕਹਿੰਦੇ ਤੜਕੇ ਆਣੇ ਸੀ, ਇਹ ਭਾਂਡੇ ਮਾਂਜਣੇ ਆ।
ਮੈਂ ਤੜਕੇ ਆਊਂ ਥੋੜਾ 7-8 ਵਜੇ, ਪਰ ਆ ਜਾਊਂ, ਮਾਂਜਾਂਗੇ ਜ਼ਰੂਰ।
7-8 ਵਜੇ।
ਇੰਨੇ ਤੇ ਨਹੀਂ ਆਪਾਂ ਦੋਵੇਂ ਮਾਂਜ ਸਕਦੇ, ਪਰ ਜੇ ਕੋਸ਼ਿਸ਼ ਕਰਾਂਗੇ।
ਜਿੰਨੇ ਆਪਾਂ ਸੇਵਾ ਕਰ ਸਕਦੇ।
ਜਿੰਨੀ ਹੋ ਸਕਿਆ ਮਾਂਜਾਂਗੇ ਯਾਰ, ਇਹ ਕੋਈ ਗੱਲ ਨਹੀਂ। ਚਲੋ, ਇੱਧਰ ਵੀ ਆ ਤੇ ਇੱਧਰ ਤੇ ਚੱਲ ਹੈਗਾ ਹੈਗਾ ਨਾ, ਆ ਸਾਰੇ ਮਾਂਜਣੇ ਪੈਣੇ ਨੇ। ਨਹੀਂ ਖੜਨਾ ਮੈਂ, ਚੱਲੀਏ, ਚਲੋ।